ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਲਜੀਤ ਭੁੱਲਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆ ਜਿਹੜਾ ਅੱਜ ਦਾ punjab ਸਰਕਾਰ ਦਾ ਜਿਹੜਾ ਬਜਟ ਹੈ, ਉਹ ਅਸੀਂ ਰੋਸ ਵਜੋਂ ਜਿਹੜਾ ਅੱਜ ਫਾੜਿਆ ਗਿਆ ਆ, ਇਹਦੇ ਵਿੱਚ
ਅੱਜ ਅਸੀਂ ਮੌਜੂਦ ਹਾਂ ਨਵਾਂ ਸ਼ਹਿਰ ਦੇ ਬੱਸ ਅੱਡਾ ਵਿਖੇ, ਜਿੱਥੇ ਕਿ ਨਵਾਂ ਸ਼ਹਿਰ ਡਿਪੂ ਨੂੰ ਅੱਜ ਦਸ ਤੋਂ ਬ- ਲੈ ਕੇ ਬਾਰਾਂ ਵਜੇ ਤੱਕ ਜਿਹੜਾ ਬੰਦ ਕੀਤਾ ਗਿਆ ਹੈ। ਔਰ ਜਿਹੜੇ ਆ ਕੱਚੇ ਮੁਲਾਜ਼ਮ ਜਿਹੜੇ ਨੇ ਪੀਆਰਟੀਸੀ ਬੱਸਾਂ ਦੇ, ਪਨ ਬੱਸ ਵਾਲੇ, ਉਹਨਾਂ ਨੇ ਕੱਚੇ ਮੁਲਾਜ਼ਮਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਦੋ ਘੰਟੇ ਦੀ ਇੱਥੇ ਧਰਨਾ ਦਿੱਤਾ ਗਿਆ ਹੈ ਔਰ ਚੱਕਾ ਜਾਮ ਕੀਤਾ ਗਿਆ ਹੈ। ਉਹਨਾਂ ਨੇ ਪਹਿਲਾਂ ਵੀ ਇਸ ਆਪਣੀਆਂ ਮੰਗਾਂ ਨੂੰ ਲੈ ਕੇ ਜੋ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਜੀ ਹੁਣਾਂ ਨਾਲ ਤੇ ਅ, punjab ਦੇ ਸੀਐਮ ਨਾਲ ਮੀਟਿੰਗ ਕੀਤੀ ਸੀ, ਲੇਕਿਨ ਉਹਨਾਂ ਦੀਆਂ ਮੰਗਾਂ ਨੂੰ ਜਿਹੜਾ ਆ ਨਹੀਂ ਮੰਨਿਆ ਗਿਆ, ਜਿਸ ਦੇ ਚੱਲਦੇ ਆ ਉਹਨਾਂ ਨੇ ਅੱਜ ਰੋਸ ਪ੍ਰਦਰਸ਼ਨ ਕੀਤਾ ਹੈ ਔਰ ਅ, ਦੋ ਘੰਟੇ ਦੇ ਲਈ ਹੜਤਾਲ ਕੀਤੀ ਹੈ। ਆਪਣੀਆਂ ਧਰਨੇ ਤੇ ਬੈਠੇ ਨੇ ਔਰ ਪੂਰਨ ਤੌਰ ਦੋ ਘੰਟੇ ਦੇ ਵਾਸਤੇ ਉਹਨਾਂ ਨੇ ਜਿਹੜੀਆਂ ਬੱਸਾਂ ਨੂੰ ਬੰਦ ਕੀਤਾ ਗਿਆ। ਲੇਕਿਨ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਜੇਕਰ ਉਹਨਾਂ ਦੀਆਂ ਮੰਗਾਂ ਨੂੰ ਅ, ਨਹੀਂ ਮੰਨਿਆ ਗਿਆ ਤਾਂ ਉਹ ਸੱਤ, ਅੱਠ, ਨੌ ਤਰੀਕ ਨੂੰ ਪੂਰਨ ਤੌਰ ਤੇ ਜਿਹੜਾ ਆ ਅ, ਟਰਾਂਸਪੋਰਟ ਨੂੰ ਬੰਦ ਕਰਨਗੇ ਔਰ ਅ, ਇਸ ਤੇ ਨੂੰ ਧਰਨੇ ਨੂੰ ਜਿਹੜਾ ਹੋਰ ਵੀ ਤਿੱਖਾ ਕਰਨਗੇ। ਤੁਸੀਂ ਦੇਖਦੇ ਰਹੋ NKN tv BANGA ਔਰ ਤੁਹਾਨੂੰ ਤ- ਦ੍ਰਿਸ਼ ਦਿਖਾ ਰਹੇ ਆ ਕਿ ਇਸ ਧਰਨੇ ਜ- ਦੇ ਜਿਹੜੇ ਦੌਰਾਨ ਵਾ ਬ- ਨਵਾਂ ਸ਼ਹਿਰ ਦਾ ਬੱਸ ਅੱਡਾ ਜਿਹੜਾ ਹੈ ਉਹ ਪ੍ਰਭਾਵਿਤ ਹੋਇਆ ਹੈ। ਇਸ ਦੇ ਨਾਲ ਹੀ punjab ਦੇ ਜਿਹੜੇ ਸਤਾਈ ਅੱਡੇ ਆ ਉਹਨਾਂ ਨੂੰ ਬੰਦ ਕੀਤਾ ਗਿਆ ਹੈ ਔਰ ਤੁਸੀਂ ਦੇਖ ਸਕਦੇ ਹੋ ਕਿ ਇਸ ਦੇ ਨਾਲ ਜਿਹੜੀਆਂ ਆਮ ਪਬਲਿਕ ਵੀ ਉਹ ਵੀ ਪ੍ਰਭਾਵਿਤ ਜ਼ਰੂਰ ਹੋਵੇਗੀ। ਵੇਖਣ ਨੂੰ ਅ, ਜ਼ਰੂਰ ਮਿਲੇਗਾ ਕਿ ਆਮ ਪਬਲਿਕ ਵੀ ਜਿਹੜੀ ਹੈ ਉਹ ਬ- ਇਸ ਬੱਸਾਂ ਦੇ ਜਿਹੜੇ ਬੰਦ ਹੋਣ ਨਾਲ ਕਾਫੀ ਖੱਜਲ ਖੁਆਰ ਹੋਣ ਦੇ ਚਾਂਸ ਹੈਗੇ ਆ ਕਿ ਬੱਸ ਪਬਲਿਕ ਨੂੰ ਜਿਹੜਾ ਆ ਉਹ ਦਿੱਕਤਾਂ ਦਾ ਸਾਹਮਣਾ ਕਰਨਾ ਪਵੇਗਾ। ਔਰ ਇਸੇ ਦੇ ਚੱਲਦੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜਾ ਆ ਸਵਾਰੀਆਂ ਨੂੰ, ਆਮ ਪਬਲਿਕ ਨੂੰ ਇਸ ਦਾ ਅ, ਦਿੱਕਤਾਂ ਦਾ ਸਾਹਮਣਾ ਕਰਨਾ ਪਵੇਗਾ, ਕਿਉਂਕਿ ਉਹਨਾਂ ਨੇ ਐਲਾਨ ਕੀਤਾ ਹੈ ਕਿ ਜੇਕਰ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਗਈਆਂ ਤੇ ਸੱਤ, ਅੱਠ ਔਰ ਨੌ ਤਰੀਕ ਨੂੰ ਜਿਹੜਾ ਆ ਇਹ ਧਰਨਾ ਜਿਹੜਾ ਹੋਰ ਤਿੱਖਾ ਕੀਤਾ ਜਾਵੇਗਾ। ਤੁਸੀਂ ਵੇਖਦੇ ਰਹੋ NKN tv BANGA.
ਮੈਂ ਨਵਾਂਸ਼ਹਿਰ ਡਿਪੂ punjab ਰੋਡਵੇਜ਼ ਪਨਬੱਸ ਪੀਆਰਟੀਸੀ ਪੱਚੀ ਬਟਾ ਗਿਆਰਾਂ ਦਾ ਪ੍ਰਧਾਨ ਨਰਿੰਦਰ ਪੰਡੋਰੀ ਤੇ ਨਾਲ ਸਾਡੇ ਸੈਕਟਰੀ ਸਾਹਿਬ ਮਹੇਸ਼ ਕੁਮਾਰ ਜੀ ਤੇ ਬਾਕੀ ਸਾਥੀ ਹੈ। ਤੇ ਸਾਡਾ ਅਸੀਂ ਪਿਛਲੇ ਇੱਕ ਮਹੀਨੇ ਪਹਿਲਾਂ ਨੋਟਿਸ ਦਿੱਤਾ ਸੀ ਡਾਇਰੈਕਟਰ ਸਟੇਟ ਟਰਾਂਸਪੋਰਟ ਨੂੰ ਤੇ ਸਰਕਾਰ ਨੂੰ ਭੇਜਿਆ ਸੀ, ਤੇ ਜਿਹਦੇ ਵਿੱਚ ਸਾਡੀਆਂ ਮੰਗਾਂ ਸੀਗੀਆਂ ਕਿ ਜਿਹੜੀਆਂ ਸਾਨੂੰ ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇ, ਸਾਡੇ ਜਿਹੜੇ ਤਨਖਾਹ ਦੇ ਮਸਲੇ ਆ ਜੋ ਲੇਟ ਚੱਲ ਰਹੇ ਆ, ਜਿਹੜਾ ਸਰਕਾਰ ਵੱਲ ਫੰਡ ਸਾਡਾ ਸੱਤ ਅੱਠ ਸੌ ਦੇ ਅੱਠ ਸੌ ਦੇ ਕਰੀਬ ਜਿਹੜਾ ਆਧਾਰ ਹੈ ਉਹ ਨਹੀਂ ਹਲੇ ਆ ਰਿਹਾ। ਸਰਕਾਰ ਨੇ ਬਜਟ ਦੇ ਵਿੱਚ ਸਾਢੇ ਚਾਰ ਸੌ ਕਰੋੜ ਰੁਪਈਆ ਰੱਖ ਕੇ ਤੇ ਜਿਹੜਾ ਮੁਲਾਜ਼ਮਾਂ ਨਾਲ ਕੋਝਾ ਮਜ਼ਾਕ ਕੀਤਾ ਹੈ ਅਤੇ ਜਿਹੜਾ ਸਾਡਾ ਬਣਦਾ ਅੱਠ ਸੌ ਅੱਠ ਸੌ ਕਰੋੜ ਰੁਪਇਆ ਦਾ ਸਾਡਾ ਲੇਡੀਜ਼ ਲੇਡੀਜ਼ ਫੰਡ ਦਾ ਹੀ ਬਣਦਾ ਜਿਹੜਾ ਅੱਠ ਸੌ ਕਰੋੜ ਰੁਪਈਆ ਸਾਡਾ ਰਹਿੰਦਾ ਆ। ਉਹ ਤੋਂ ਬਾਅਦ ਫਿਰ ਸਰਕਾਰ ਇੱਕ ਨਵਾਂ ਕੁਹਾੜਾ ਲੈ ਕੇ ਆ ਗਈ ਕਿਲੋਮੀਟਰ ਬੱਸਾਂ ਦਾ, ਦੋ ਸੌ ਕਿਲੋਮੀਟਰ ਬੱਸਾਂ, ਜਿਹੜੀਆਂ ਕਿ ਇੱਕ ਬੱਸ ਜੇ ਪੰਜ ਸਾਲ ਬੱਸ ਚੱਲ ਜਾਂਦੀ ਹੈ, ਕਮ ਸੇ ਕਮ ਵੀ ਇੱਕ ਕਰੋੜ ਰੁਪਈਆ ਜਿਹੜਾ ਉਹ ਮਹਿਕਮੇ ਦੇ ਵਿੱਚੋਂ ਜਿਹੜਾ ਲੈ ਕੇ ਜਾਊਗੀ। ਤੇ ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਕਿ ਜਿਹੜੀਆਂ ਬੱਸਾਂ ਆ ਉਹ ਪਨਬੱਸ ਤੇ ਜਾਂ ਪੰਜਾਬ ਰੋਡਵੇਜ਼ ਦੇ ਵਿੱਚ ਪਾਈਆਂ ਜਾਣ, ਤਾਂ ਜੋ ਜਿਹੜਾ ਆਪਣਾ ਡਿਪਾਰਟਮੈਂਟ ਦਾ ਫਾਇਦਾ ਹੋ ਸਕੇ ਤੇ ਲੋਕਾਂ ਦਾ ਪੈਸਾ ਜਿਹੜਾ ਬਚਾਇਆ ਜਾ ਸਕੇ। ਸਰਕਾਰ ਕਿਤੇ ਇੱਕ ਪਾਸੇ ਕਹਿੰਦੀ ਸੀ ਕਿ ਅਸੀਂ ਇੱਕ ਹਜ਼ਾਰ ਬੱਸ ਪਾਵਾਂਗੇ, ਇੱਕ ਹਜ਼ਾਰ ਬੱਸ ਤਾਂ ਪਾਉਣ ਦੀ ਦੂਰ, ਉਹ ਦੋ ਸੌ ਬੱਸਾਂ ਕਿਲੋਮੀਟਰ ਬੱਸਾਂ ਪਾ ਕੇ ਹੀ ਸਾਰਨਾ ਚਾਹੁੰਦੀ ਹੈ। ਅਤੇ ਉਹਦੇ ਸੰਬੰਧ ਵਿੱਚ ਸਾਡੇ ਨਾਲ ਜਿਹੜੀ ਪਿਛਲੀ ਜੁਲਾਈ ਮਹੀਨੇ ਇੱਕ ਜੁਲਾਈ ਜਲੰਧਰ ਵਿਖੇ ਹੋਟਲ ਕਵਾਨਾ ਵਿਖੇ ਮੁੱਖ ਮੰਤਰੀ, director state transport A G Punjab ਨਾਲ ਮੀਟਿੰਗ ਹੋਈ ਸੀ ਕਿ ਅਸੀਂ ਤੁਹਾਡੀ ਜਿਹੜੀ ਇੱਕ ਮਹੀਨੇ ਦੇ ਵਿੱਚ ਜਿਹੜੀ ਪਾਲਿਸੀ ਹੈ ਉਹ ਅਸੀਂ ਸਾਰੀ ਬਣਾ ਕੇ ਦੇਵਾਂਗੇ। ਪਰ ਜਿਹੜੀ ਉਹ ਪਾਲਿਸੀ ਆ ਸਰਕਾਰ ਨੇ ਅੱਜ ਜੁਲਾਈ ਨੂੰ ਵੀ ਦੋ ਮਹੀਨੇ ਰਹਿ ਗਏ ਹੋਣ ਨੂੰ, ਇੱਕ ਸਾਲ ਟੱਪ ਗਿਆ, ਉਹ ਪਾਲਿਸੀ ਕੋਈ ਅਜੇ ਸਾਡੇ ਹੱਥ ਨਹੀਂ ਲੱਗੀ ਕਿ ਜਿਹੜੀ ਉਹ ਕਿੱਥੇ ਆ। ਕਦੇ ਕਹਿੰਦੇ ਆ ਕਿ ਅਸੀਂ ਏਜੀ ਤੋਂ ਪਾਸ ਕਰਾ ਕੇ ਸੈਸ਼ਨ 'ਚ ਲੈ ਕੇ ਜਾਵਾਂਗੇ, ਉਹ ਵੀ ਨਹੀਂ ਲਈ, ਉੱਥੋਂ ਵੀ ਸਾਡੇ ਹੱਥ ਖਾਲੀ ਹੈ। ਮਤਲਬ ਕਿ ਇਹਨਾਂ ਨੇ ਤਿੰਨਾਂ ਸਾਲਾਂ ਦੇ ਵਿੱਚ ਸਰਕਾਰ ਨੇ ਜਿਹੜਾ ਵੀ ਵਾਅਦੇ ਕੀਤੇ ਸੀ ਉਹ ਕੋਈ ਵੀ ਪੂਰਾ ਨਹੀਂ ਕੀਤਾ। ਜਿਹੜਾ ਮੁੱਖ ਮੰਤਰੀ ਸਾਹਿਬ ਕਹਿੰਦੇ ਅਸੀਂ ਤੁਹਾਡੇ ਵਿੱਚੋਂ ਹੀ ਆ, ਤੁਹਾਡੇ ਵਰਗੇ ਹੀ ਆ, ਲੇਕਿਨ ਨਹੀਂ, ਉਹ ਜਹਾਜ਼ਾਂ ਦੇ ਝੂਟੇ ਲੈਣ ਵਾਲੇ ਕੈਪਟਨ ਅਮਰਿੰਦਰ ਸਿੰਘ ਤੇ ਬਾਦਲ ਨੂੰ ਹੀ ਪਿੱਛੇ ਛੱਡ ਗਏ ਆ। ਇੱਕ ਆਮ ਘਰ ਦਾ ਮੁੰਡਾ ਉੱਠ ਕੇ ਹੈਲੀਕਾਪਟਰ ਦੇ ਝੂਟੇ ਲੈਂਦਾ, ਹੋਰ ਇਹ ਤੋਂ ਵੱਡੀ ਗੱਲ ਕੀ ਹੋਣੀ? ਉਹ ਆਮ ਘਰ ਦਾ ਮੁੰਡਾ ਨਹੀਂ ਰਿਹਾ, ਉਹ ਤਾਂ ਸੁਖਬੀਰ ਬਾਦਲ ਵਰਗਿਆਂ ਤੇ ਕੈਪਟਨ ਵਰਗਿਆਂ ਨੂੰ ਹੀ ਪਿੱਛੇ ਛੱਡ ਗਿਆ। ਅੱਜ ਸਾਡਾ ਅੱਡਾ ਜਿਹੜਾ ਆ ਦਸ ਤੋਂ ਬਾਰਾਂ ਬੰਦ ਆ, ਤੇ ਮੁੜ ਕੇ ਅਗਰ ਸਾਡਾ ਕੋਈ ਹੱਲ ਨਹੀਂ ਹੁੰਦਾ ਤਾਂ ਅਸੀਂ ਸੱਤ, ਅੱਠ, ਨੌ ਤਰੀਕ ਦੀ ਜਿਹੜੀ ਹੜਤਾਲ ਹੈ ਉਹ ਕੀਤੀ ਜਾਊਗੀ, ਪੂਰਨ ਤੌਰ ਤੇ ਚੱਕਾ ਬੰਦ ਕੀਤਾ ਜਾਊਗਾ। ਅੱਜ ਜਿਹੜੇ ਸਾਡੇ ਆ ਮੁਲਾਜ਼ਮ ਹੈ, ਜਿਹੜੇ ਸਾਡੇ ਦਸ ਵਜੇ ਤੱਕ ਟਾਈਮ ਸੀਗੇ, ਉਹ ਅਸੀਂ ਸਾਰੇ ਕਢਾਤੇ ਆ, ਤੇ ਜਿਹੜਾ ਦਸ ਵਜੇ ਤੋਂ ਲੈ ਕੇ ਬਾਰਾਂ ਵਜੇ ਦੇ ਵਿੱਚ ਵਿੱਚ ਜਿੰਨੇ ਟਾਈਮ ਹੈ ਉਹ ਸਾਰੇ ਮਿਸ ਹੈ ਰੋਡਵੇਜ਼ ਦੇ। ਤੁਸੀਂ ਲਾ ਲਓ ਕਿ ਤਿੰਨ ਮਿੰਟ ਦੀ ਸਰਵਿਸ ਜਲੰਧਰੋਂ ਚੱਲਦੀ ਆ, ਉਹ ਸਾਰੀਆਂ ਹੀ ਬੱਸਾਂ ਬੰਦ ਹੈ, ਕੋਈ ਅੱਡੇ ਤੇ ਅੰਦਰ ਐਂਟਰ ਨਹੀਂ ਹੋਊਗੀ।
ਪੰਜਾਬ ਦੇ ਸਤਾਈ ਅੱਡੇ ਬਸ।
ਤੇ ਉਹ ਤੋਂ ਬਾਅਦ ਜਿਹੜੀ ਲੁਧਿਆਣੇ ਦੀ ਸਰਵਿਸ ਹੈ ਉਹ ਵੀ ਪ੍ਰਭਾਵਿਤ ਹੈ, ਗੜ੍ਹਸ਼ੰਕਰ ਹੁਸ਼ਿਆਰਪੁਰ ਜਿਹੜੀ ਸਾਰੀ ਸਰਵਿਸ ਜਿਹੜੀ ਇਸ ਵੇਲੇ ਪ੍ਰਭਾਵਿਤ ਹੈ। ਸਰਕਾਰ ਨੂੰ ਲੋਕਾਂ ਦੇ ਹਿੱਤ ਨੂੰ ਮੁੱਖ ਰੱਖਦੇ ਹੋਏ, ਇਹ ਜਿਹੜੀ ਸਰਵਿਸ ਨੂੰ ਹਿੱਤ ਰੱਖਦੇ ਹੋਏ ਲੋਕਾਂ ਦੇ ਭਲੇ ਦੇ ਲਈ ਸਾਡੀਆਂ ਮੰਗਾਂ ਨੂੰ ਹੱਲ ਕਰਕੇ ਤਾਂ ਜੋ ਅਸੀਂ ਰੋਡ ਤੇ ਨਾ ਉਤਰੀਏ, ਸਾਡੀਆਂ ਜਿਹੜੀਆਂ ਮੰਗਾਂ ਉਹ ਜਲਦੀ ਤੋਂ ਜਲਦੀ ਹੱਲ ਕਰ ਦੇਣ। ਨਵੇਂ ਸ਼ਹਿਰ ਡਿਪੂ ਦੇ ਉਣਹੱਤਰ ਬੱਸਾਂ ਜੀ,
ਮੁਲਾਜ਼ਮ ਕਿੰਨੇ ਨੇ ਕੱਚੇ ਕੱਚੇ?
ਕੱਚੇ ਮੁਲਾਜ਼ਮ ਸਾਡੇ ਕੋਲ ਇੱਕ ਸੌ ਤੀਹ ਮੁਲਾਜ਼ਮ ਹੈ ਜੀ, ਸਾਰੇ ਹੜਤਾਲ ਤੇ ਨੇ ਅੱਜ ਹੈਗੇ। ਸਿਰਫ ਅਸੀਂ ਜਿਹੜੇ ਇੱਥੇ ਅੱਡਾ ਬੰਦ ਕਰਨ ਲਈ ਹੈ, ਜਿਹੜੀ ਪੂਰਨ ਤੌਰ ਤੇ ਹੜਤਾਲ ਉਹ ਸੱਤ, ਅੱਠ, ਨੌ ਤਰੀਕ ਨੂੰ, ਅਪ੍ਰੈਲ ਦੀ ਜਿਹੜੀ ਨੌ ਤਰੀਕ ਉਦੋਂ ਹੜਤਾਲ ਹੋਊਗੀ ਪੂਰਨ ਤੌਰ ਤੇ। ਉਹ ਚੌਵੀ ਘੰਟੇ ਰਾਤ ਦੇ ਬਾਰਾਂ ਵਜੇ ਤੋਂ ਚੱਲ ਕੇ ਛੇ ਤਰੀਕ ਦੇ ਸੱਤ ਤਰੀਕ ਦੇ ਰਾਤ ਦੇ ਬਾਰਾਂ ਤੋਂ ਚੱਲ ਕੇ ਨੌ ਤਰੀਕ ਰਾਤ ਦੇ ਬਾਰਾਂ ਵਜੇ ਤੱਕ ਜਿਹੜੀ ਪੂਰੀ ਹੜਤਾਲ ਹੋਊਗੀ।
ਕੀ ਨਾਮ ਤੁਹਾਡਾ?
ਰਮਨ ਕੁਮਾਰ।
ਰਮਨ, ਇਹ ਕਿੱਥੇ ਕੰਮ ਕਰ ਰਹੇ ਹੋ ਜੀ?
ਮੈਂ ਇੱਥੇ ਕਾਰਪੋਰੇਸ਼ਨ ਚ।
ਕਿੱਥੇ?
BANGA ਕਾਰਪੋਰੇਸ਼ਨ ਚ।
ਚੰਗਾ ਕਰਦੇ। ਤੇ ਜਿਹੜੀਆਂ ਅਹ, ਪੰਜਾਬ ਰੋਡਵੇਜ਼ ਦੀਆਂ ਬੱਸਾਂ ਆਉਂਦੀਆਂ, ਉਹਨਾਂ ਦਾ ਤੁਸੀਂ ਪਰਚੀ ਵਸੂਲ ਕਰਦੇ ਆ?
ਹਾਂਜੀ। ਹਾਂਜੀ।
ਕਿੰਨੀਆਂ ਅਹ, ਇੱਕ ਦਿਨ ਦੇ ਵਿੱਚ ਕਿੰਨੀਆਂ ਬੱਸਾਂ ਆਉਂਦੀਆਂ?
ਇਹ ਬੱਸਾਂ ਇਹਦੀ ਸ਼- ਪਤਾ ਨਹੀਂ ਲੱਗਦਾ ਕਿੰਨੀਆਂ ਬੱਸਾਂ ਆਉਂਦੀਆਂ, ਕਦੀ ਘੱਟ ਜਾਂਦੀਆਂ, ਕਦੀ ਵੱਧ ਜਾਂਦੀਆਂ।
ਤੇ ਦਸ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਕਿੰਨੀਆਂ ਬੱਸਾਂ ਆਉਂਦੀਆਂ?
ਦਸ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ
ਪੰਦਰਾਂ ਵੀਹ ਇੱਧਰੋਂ, ਪੰਦਰਾਂ
ਪੰਦਰਾਂ ਵੀਹ ਇੱਧਰੋਂ ਆ ਜਾਂਦੀਆਂ ਹੋਊਗੀਆਂ, ਪੰਦਰਾਂ ਵੀਹ ਇੱਧਰੋਂ ਆ ਉੱਧਰੋਂ ਆ ਜਾਂਦੀਆਂ ਹੋਊਗੀਆਂ।
ਪੰਦਰਾਂ ਵੀਹ ਜਿਹੜੀਆਂ ਫਗਵਾੜੇ ਤੋਂ ਨਵਾਂ ਸ਼ਹਿਰ ਤੋਂ ਆਉਂਦੀਆਂ ਤੇ ਪੰਦਰਾਂ ਵੀਹ ਜਿਹੜੀਆਂ ਬੰਗਿਆਂ ਤੋਂ ਫਗਵਾੜੇ ਨੂੰ ਜਾਂਦੀਆਂ, ਉਹ ਆਉਂਦੀਆਂ।
ਹਾਂਜੀ। ਹਾਂਜੀ।
ਲਗਭਗ ਤਿੰਨ ਸੌ ਰੁਪਏ ਦਾ ਖਰਚ ਜਿਹੜਾ ਸਾਡਾ ਅਹ, ਅਹ, ਜਿਹੜਾ ਤੁਸੀਂ ਉਹਨਾਂ ਤੋਂ ਵਸੂਲ ਕਰਦੇ ਆ, ਦਸ ਰੁਪਏ ਬਾਕੀ ਵਸੂਲ ਕਰਦੇ, ਤੇ ਤਿੰਨ ਸੌ ਰੁਪਏ ਦਾ ਨੁਕਸਾਨ ਨਗਰ ਕੌਂਸਲ ਤੋਂ ਹੋ ਗਿਆ।
ਹਾਂਜੀ। ਹਾਂਜੀ। ਹਾਂਜੀ।
ਤੇ ਮਤਲਬ ਕੀ ਕਹਿਣਾ ਚਾਹੁੰਦੇ ਸਰਕਾਰਾਂ ਨੂੰ ਵੀ ਜਿਹੜੇ ਬੰਦ ਰਹਿੰਦੀਆਂ ਬੱਸਾਂ?
ਅਸੀਂ ਕਹਿਣਾ ਚਾਹੁੰਦੇ ਹਾਂ ਵੀ ਬੱਸਾਂ ਪ੍ਰੋਪਰ ਆਪਣੇ ਟਾਈਮ ਤੇ ਆਉਣੀਆਂ ਚਾਹੀਦੀਆਂ, ਜਿਹੜੀਆਂ ਪਹਿਲਾਂ ਤੋਂ ਚੱਲਦੀਆਂ ਸੀਗੀਆਂ, ਜਿਨ੍ਹਾਂ ਦੇ ਟਾਈਮ ਪਹਿਲਾਂ ਤੋਂ ਸੀਗੇ ਉਹ ਚੱਲਣੇ ਚਾਹੀਦੇ ਆ।
ਜਿਹੜਾ ਸਵਾਰੀਆਂ ਜਿਹੜੀਆਂ ਖਰਾਬ ਹੁੰਦੀਆਂ?
ਸਵਾਰੀਆਂ ਤਾਂ ਇੱਥੇ ਬਹੁਤ ਜ਼ਿਆਦਾ ਖਰਾਬ ਹੁੰਦੀਆਂ। ਸਵਾਰੀਆਂ ਦਾ ਤਾਂ ਕੋਈ ਹਿਸਾਬ ਹੀ ਨਹੀਂ ਗਾ, ਗੱਡੀਆਂ ਆਉਂਦੀਆਂ ਨਹੀਂ ਆ, ਕਾਫੀ ਟਾਈਮ ਵੇਟ ਕਰਨੀ ਪੈਂਦੀ ਬ- ਬੱਸਾਂ ਦੀ।
ਸਰਕਾਰ ਦੇ ਕੋਟੇ ਗੱਡੀਆਂ ਨਹੀਂ ਹੈਗੀਆਂ।
punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਂਸਪੋਰਟ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਂਸਪੋਰਟ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। punjab ਮੁਰਦਾਬਾਦ, ਟਰਾਂਸਪੋਰਟ ਮੰਤਰੀ ਮੁਰਦਾਬਾਦ, punjab ਸਰਕਾਰ ਮੁਰਦਾਬਾਦ, ਟਰਾਂਸਪੋਰਟ ਮੰਤਰੀ ਮੁਰਦਾਬਾਦ, punjab ਸਰਕਾਰ ਮੁਰਦਾਬਾਦ, punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਲਜੀਤ ਭੁੱਲਰ ਮੁਰਦਾਬਾਦ, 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 ਮੁਰਦਾਬਾਦ। punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਂਸਪੋਰਟ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਲਜੀਤ ਭੁੱਲਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਂਸਪੋਰਟ ਸੈਕਟਰ ਸਟੇਟ ਟਰਾਂਸਪੋਰਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਲਜੀਤ ਭੁੱਲਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆ ਜਿਹੜਾ ਅੱਜ ਦਾ punjab ਸਰਕਾਰ ਦਾ ਜਿਹੜਾ ਬਜਟ ਹੈ, ਉਹ ਅਸੀਂ ਰੋਸ ਵਜੋਂ ਜਿਹੜਾ ਅੱਜ ਸਾੜਿਆ ਗਿਆ ਆ। ਇਹਦੇ ਵਿੱਚ punjab ਸਰਕਾਰ ਨੇ ਜਿਹੜਾ ਬਜਟ ਦੇ ਵਿੱਚ ਲੋਕਾਂ ਨਾਲ ਧੋਖਾ ਕੀਤਾ, ਉਹ ਸਾਰੇ ਲੋਕਾਂ ਨੂੰ ਜਿਹੜਾ ਅੱਜ ਪਤਾ ਲੱਗਣਾ ਚਾਹੀਦਾ ਜੋ punjab ਸਰਕਾਰ ਨੇ punjab ਦੇ ਲੋਕਾਂ ਨਾਲ ਕੀਤਾ। punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪਨਬਸ ਪੀਆਰਟੀਸੀ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਦੇ ਵਿੱਚ ਜਿਹੜੀਆਂ ਸਾੜੀਆਂ ਜਾਣੀਆਂ ਤੇ punjab ਦੇ ਸਤਾਈ ਦੇ ਸਤਾਈ ਬੱਸ ਸਟੈਂਡ ਬੰਦ ਕਰਕੇ ਅੱਜ ਜਿਹੜਾ punjab ਸਰਕਾਰ ਦਾ ਬਜਟ ਹੈ, ਉਹ ਸਾਰੇ ਸਾਥੀਆਂ ਵੱਲੋਂ ਫੈਸਲਾ ਲਿਆ ਗਿਆ, ਅੱਜ ਉਹਨੂੰ ਅੱਗ ਲਾ ਦਿੱਤੀ ਗਈ ਹੈ। ਜਿਹੜਾ ਕਿ ਬਜਟ ਦੇ ਵਿੱਚ ਸਰਕਾਰ ਜਿਹੜਾ ਕਿ ਬਜਟ ਦੇ ਵਿੱਚ ਸਰਕਾਰ ਦੱਸਦੀ ਹੈ ਕਿ ਅਸੀਂ ਦੋ ਲੱਖ ਛੱਤੀ ਹਜ਼ਾਰ ਕਰੋੜ ਦਾ ਬਜਟ ਰੱਖਿਆ ਹੈ। ਬਿਲਕੁਲ ਸਰਕਾਰ ਉਹਦੇ ਵਿੱਚ ਜਿਹੜੀ ਸਰਕਾਰ ਆਪਣੀ ਆਮਦਨ ਹੈ, ਉਹ ਇੱਕ ਲੱਖ ਗਿਆਰਾਂ ਹਜ਼ਾਰ ਕਰੋੜ ਰੁਪਈਆ ਸ਼ੋਅ ਕਰਦੀ ਹੈ। ਉਹਦੇ ਵਿੱਚ ਇੱਕ ਲੱਖ ਪੱਚੀ ਹਜ਼ਾਰ ਕਰੋੜ ਰੁਪਈਆ ਕਿੱਥੋਂ ਲਿਆਣਗੇ? ਉਹ ਸਰਕਾਰ ਕਰਜ਼ਾ ਲਊਗੀ ਕਿਤੋਂ ਨਾ ਕਿਤੋਂ ਮੰਗ ਕੇ। ਜਿਹੜੀ ਆਮਦਨ ਸਰਕਾਰ ਦੀ ਉਹ ਇੱਕ ਲੱਖ ਗਿਆਰਾਂ ਹਜ਼ਾਰ ਕਰੋੜ ਰੁਪਈਆ ਸ਼ੋਅ ਕੀਤੀ ਹੈ। ਜਿਹੜਾ ਇਹ ਬਜਟ ਹੈ, ਇਹ ਸਰਕਾਰ ਦਾ ਬਿਲਕੁਲ ਤੇ ਬਿਲਕੁਲ ਲੋਕਾਂ ਨਾਲ ਧੋਖਾ ਹੈ, ਬਿਲਕੁਲ ਧੋਖਾ ਕੀਤਾ। ਆਪਾਂ ਜਿਹੜਾ ਇਹ ਜਿਹੜਾ ਰੋਡਵੇਜ਼ ਲਈ ਬਜਟ ਰੱਖਿਆ, ਉਹ ਦੇਖਣ ਨੂੰ ਤਾਂ ਸਾਢੇ ਚਾਰ ਸੌ ਕਰੋੜ ਹੈ, ਤੇ ਆਪਾਂ ਜੇ ਗੱਲ ਕਰੀਏ ਸਾਡੇ ਕੋਲ ਤਿੰਨ ਕਰੋੜ punjab ਦੀ ਆਬਾਦੀ ਦੇ ਵਿੱਚੋਂ ਡੇਢ ਕਰੋੜ ਤਾਂ ਲੇਡੀਜ਼ ਹੋਣਗੇ, ਤੇ ਜਿਹੜਾ ਮਾਤਰ ਤੋਂ ਮਾਤਰ ਤਿੰਨ ਰੁਪਏ ਇੱਕ ਇੱਕ ਲੇਡੀਜ਼ ਲਈ ਇਹਨਾਂ ਨੇ ਰੱਖੇ ਆ, ਜੋ ਕਿ ਬਿਲਕੁਲ ਸਰਾਸਰ ਧੋਖਾ ਹੈ। ਉਹ ਤੋਂ ਬਾਅਦ ਹੈਲਥ ਡਿਪਾਰਟਮੈਂਟ ਦਾ, ਬਿਜਲੀ ਡਿਪਾਰਟਮੈਂਟ ਦਾ ਨੌ ਸੌ ਨੜਿਨਵੇਂ ਸੌ ਕਰੋੜ ਰੁਪਈਆ ਰੱਖਿਆ, ਤੇ punjab ਦੀ ਜਨਤਾ ਤਿੰਨ ਕਰੋੜ ਹੈ, ਕਿੰਨਾ ਦੋ ਦੋ ਤਿੰਨ ਤਿੰਨ ਰੁਪਏ ਹਰੇਕ ਚੀਜ਼ ਨੂੰ ਦਿੰਦੇ ਆ। ਇਹਦੇ ਵਿੱਚੋਂ ਕਿਹੜਾ ਬਜਟ ਦੇ ਵਿੱਚੋਂ ਲੋਕਾਂ ਨੂੰ ਮਿਲ ਕੀ ਜਾਊਗਾ? ਉਹ ਜਿਹੜਾ ਧੋਖੇ ਦਾ ਬਜਟ ਹੈ, ਉਹ ਅੱਜ ਸਾਡੇ ਵੱਲੋਂ ਸਾੜਿਆ ਗਿਆ ਇੱਥੇ। punjab ਸਰਕਾਰ ਮੁਰਦਾਬਾਦ।
ਜਿਹੜੀਆਂ ਤੁਸੀਂ ਬਜਟ ਦੀਆਂ ਕਾਪੀਆਂ ਸਾੜੀਆਂ, ਉਹਦੇ ਵਿੱਚ ਇੱਕ ਤਾਂ ਅਹ, ਭਗਤ ਸਰਦਾਰ ਭਗਤ ਸਿੰਘ ਦੀ ਤਸਵੀਰ ਹੁੰਦੀ ਹੈ, ਇੱਕ ਬਾਬਾ ਸਾਹਿਬ ਅੰਬੇਡਕਰ ਦੀ ਤਸਵੀਰ ਹੁੰਦੀ ਹੈ, ਉਹ ਤਸਵੀਰਾਂ ਨੂੰ ਕੀ ਲੱਗਦਾ ਕੋਈ
ਨਹੀਂ, ਉਹ ਜਿਹੜੀਆਂ ਤਸਵੀਰਾਂ ਉਹ ਸਾਡੀਆਂ ਹਸਤੀਆਂ, ਮਹਾਨ ਹਸਤੀਆਂ। ਅ, ਭਗਤ ਸਿੰਘ ਨੇ ਦੇਸ਼ ਦੀ ਆਜ਼ਾਦੀ ਲਈ ਬਹੁਤ ਵੱਡਾ ਯੋਗਦਾਨ ਪਾਇਆ, ਤੇਈ ਸਾਲ ਦੀ ਉਮਰ ਦੇ ਵਿੱਚ ਫਾਂਸੀ ਚੜ੍ਹ ਗਏ ਸੀ ਅਤੇ ਬਾਬਾ ਸਾਹਿਬ ਬੀ ਬੀ ਆਰ ਅੰਬੇਦਕਰ ਸਾਹਿਬ ਨੇ ਸਾਨੂੰ ਜਿਹੜੇ ਜ਼ੁਲਮ ਦੇ ਖਿਲਾਫ ਲੜਨਾ ਸਿਖਾਇਆ, ਉਹਨੇ ਸਾਨੂੰ ਸਾਡੇ ਹੱਕ ਦਵਾਏ ਆ। ਜਿਹੜੀਆਂ ਉਹਨਾਂ ਦੀਆਂ ਦੋਨੋਂ ਫੋਟੋਆਂ ਉਹ ਅਸੀਂ ਬਿਲਕੁਲ ਨਹੀਂ ਸਾੜੀਆਂ, ਉਹ ਅਸੀਂ ਸਾਈਡ ਤੋਂ ਪਹਿਲਾਂ ਹੀ ਪ੍ਰਿੰਟ ਨਹੀਂ ਕਢਾਇਆ ਗਿਆ। ਜਿਹੜਾ ਬਾਕੀ ਬਜਟ ਹੈ ਸਰਕਾਰ ਦਾ, ਉਹ ਅਸੀਂ ਸਾੜਿਆ ਜੀ।